ਅਸੀਂ ਤੇਰੇ ਲਈ ਫਰਿੱਜ ਵੀ ਲੈ ਆਂਦਾ, ਟੀਵੀ ਵੀ ਲੈ ਆਂਦਾ ਤੇ ਮਿਕਸੀ ਵੀ ਲੈ ਆਂਦੀ ਆ। ਖੁਸ਼ ਆ ਹੁਣ? ਤਾਂ ਜਿਹੜੀ ਤੁਸੀਂ ਲਿਸਟ ਭੇਜੀ ਸੀ ਸਾਨੂੰ ਰਾਸ਼ਨ ਵਾਲੀ, ਸਮਾਨ ਤੁਹਾਡਾ ਬਣਦਾ 50,000 ਦਾ। ਤੁਹਾਡੇ ਨਾਲ ਹਲਵਾਈ ਆਏ ਆ ਜਿੰਨਾ ਬਣਾਉਣਾ ਵਾ। ਕੁੜੀਏ, ਕਿਹਨੂੰ ਦਈਏ? ਤੈਨੂੰ ਦੇ ਦਈਏ, ਸਾਂਭ ਲੇਂਗੀ?
ਨਹੀਂ ਸਰ, ਤੁਸੀਂ ਉਹਨਾਂ ਨੂੰ ਦੇ ਦਿਓ।
ਆ ਲਓ ਮਾਤਾ ਜੀ, ਦੇ ਦਿਓ ਜਿਹਨੂੰ ਤੁਸੀਂ ਦੇਣੇ ਜੇ। ਤੇ ਹੁਣ ਬੋਝ ਲੱਥ ਗਿਆ ਵਾ?
ਲੱਥ ਗਿਆ ਜੀ।
ਹੈਂ?
ਲੱਥ ਗਿਆ।
ਕੱਲ੍ਹ ਤੱਕ ਹੈਗਾ ਸੀ?
ਹਾਂ, ਕੱਲ੍ਹ ਤੇ ਬੜਾ। ਅੱਜ ਮੈਂ ਖੁਸ਼।
ਖੁਸ਼ ਆ?
ਹਾਂਜੀ।
ਚਲੋ ਖੁਸ਼ ਹੀ ਰਹਿਣਾ ਤੇ ਧੀ ਵੀ ਖੁਸ਼ ਹੀ ਰਵੇ ਫਿਰ।
ਚੰਗਾ ਜੀ।
ਤੇ ਬਾਥਰੂਮ ਫਿਰ ਕਿੱਥੇ ਜਾਂਦੀਆਂ ਬੇਟੀਆਂ ਤੁਹਾਡੀਆਂ?
ਤੇ ਚਾਚਾ ਜੀ ਹੁਣਾਂ ਦੇ ਸੜਕ ਵਾਲੀ ਸਾਈਡ ਤੇ ਜਿਹੜਾ।
ਆਪਣੇ ਘਰ ਬਾਥਰੂਮ ਹੀ ਨਹੀਂ ਹੈਗਾ? ਕਰਾ ਦਿੰਦੇ। ਅਸੀਂ ਨਾ ਉਸ ਘਰ 'ਚ ਹੀ ਆਏ ਆ ਭਾਜੀ। ਉਹ ਬੇਟੀਆਂ ਨੇ ਚਾਰ ਉਹਨਾਂ ਦੀਆਂ ਤੇ ਉਹ ਬਾਥਰੂਮ ਵੀ ਕਿਸੇ ਦੇ ਘਰ ਜਾਂਦੀਆਂ ਸੀ। ਛੋਟਾ ਜਿਹਾ ਬਾਥਰੂਮ ਵੀ ਬਣਾ ਦੇਣਾ ਉਹਨਾਂ ਨੂੰ ਤੇ ਨਾਲ ਰਸੋਈ ਵੀ ਬਣਾ ਦੇਣੀ ਆ। ਦੋਸਤੋ, ਕੱਲ੍ਹ ਪਿੰਡ ਹਰੜ ਦੇ ਵਿੱਚ ਜਿਹੜੀ ਲਿਸਟ ਬਣਾਈ ਸੀਗੀ ਪੈਲੀ ਦੀ, ਉਸ ਤੋਂ ਬਾਅਦ ਇੱਥੋਂ ਪਿੰਡ ਵਾਲਿਆਂ ਨੇ ਦੱਸਿਆ ਸੀਗਾ ਕਿ ਮਾਤਾ ਜੀ ਦੀ ਬੇਟੀ ਦੀ ਸ਼ਾਦੀ ਆ ਔਰ ਜਿਹੜੀ ਫਸਲ ਸੀਗੀ ਕਿੱਲਾ 2 ਕਿੱਲੇ, ਉਹ ਸਾਰੀ ਖਰਾਬ ਹੋ ਚੁੱਕੀ ਆ ਔਰ ਸ਼ਾਦੀ ਰੱਖੀ ਹੋਈ ਸੀਗੀ, ਵਿਆਹ ਹੈ ਬੇਟੀ ਦਾ। ਔਰ ਕੱਲ੍ਹ ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਹਾਡੇ ਲਈ ਜਿਹੜਾ ਉਹ ਅਸੀਂ ਰਾਸ਼ਨ ਦਾ ਇੰਤਜ਼ਾਮ, ਇਹਨਾਂ ਸਾਨੂੰ ਲਿਸਟ ਦੇ ਦਿਓ ਤੁਹਾਨੂੰ ਕੀ ਕੀ ਚਾਹੀਦਾ ਵਾ, ਤੇ ਇਹਨਾਂ ਸਾਨੂੰ ਲਿਸਟ ਪਾਈ ਸੀ ਅੱਜ ਮੇਰੇ ਫੋਨ ਦੇ ਉੱਤੇ। ਉਹ 50,000 ਰੁਪਈਏ ਦੇ ਕਰੀਬ ਸਮਾਨ ਬਣਦਾ ਸੀ, ਪਰ ਜਿਹੜੀ ਸ਼ਾਦੀ ਆ ਉਹ ਨਵੰਬਰ 'ਚ ਆ ਜੀ। ਨਵੰਬਰ ਦੇ ਵਿੱਚ ਸ਼ਾਦੀ ਹੈ ਔਰ ਉਸ ਤੋਂ ਪਹਿਲਾਂ ਪਹਿਲਾਂ ਹੀ ਦਿਮਾਗ ਤੇ ਬੋਝ ਬਹੁਤ ਸੀਗਾ। ਸਮਾਨ ਅਸੀਂ ਕਿਸੇ ਹੋਰ ਦੀ ਸੇਵਾ ਲਾਉਣੀ ਸੀ, ਪਰ ਅੰਕਲ ਦੇ ਬੜਾ ਮਨ ਦੇ ਵਿੱਚ ਸੀਗਾ ਵੀ ਮੈਂ ਬੇਟੀਆਂ ਦੀ ਸ਼ਾਦੀ ਵੀ ਕਰਨੀ ਆ। ਪਹਿਲੇ ਦਿਨ ਤੋਂ ਹੀ ਇਹ ਬੋਲ ਰਹੇ ਸੀਗੇ ਵੀ ਸਾਨੂੰ ਵੀ ਇਹੋ ਜਿਹੀ ਸੇਵਾ ਦਿਓ ਔਰ ਇਹਨਾਂ ਨੇ ਗੱਡੀ 'ਚ ਆਉਂਦਿਆਂ ਆਉਂਦਿਆਂ ਜ਼ਿੰਮੇਵਾਰੀ ਲੈ ਲਈ ਔਰ ਨਾਲ ਹੀ ਉਹਨਾਂ ਕਿਹਾ ਕਿ ਮੈਂ ਰੋਟੀ ਪਾਣੀ ਨਹੀਂ, ਨਾਲ ਥੋੜ੍ਹਾ ਬਹੁਤਾ ਬੇਟੀ ਦੇ ਦਾਜ ਲਈ ਵੀ ਸਮਾਨ ਲੈ ਕੇ ਜਾਣਾ। ਇੱਕ ਉਹ ਫਰਿੱਜ ਲੈ ਆਇਆ, ਇੱਕ ਟੀਵੀ ਲੈ ਆਇਆ, ਇੱਕ ਮਿਕਸੀ ਲੈ ਆਇਆ ਔਰ ਜਿਹੜਾ ਇਹਦੀ ਰੋਟੀ ਦਾ ਖਰਚਾ ਹੋਣਾ ਸੀਗਾ 50,000 ਰੁਪਈਆ, ਉਹ ਮਾਤਾ ਜੀ ਨੂੰ ਦਿੱਤੇ। ਔਰ ਇੱਥੇ ਹੀ ਪਿੰਡ ਦੇ ਵਿੱਚ ਜਿਹੜੇ ਇਹਨਾਂ ਦਾ ਕੰਮ ਕਰਦੇ ਨੇ, ਜਿਹੜੇ ਰੋਟੀ ਦਾ ਬੰਦੋਬਸਤ, ਹਲਵਾਈ ਦਾ ਕੰਮ ਹੈ ਜੀ ਤੁਹਾਡਾ? ਦੁਕਾਨ ਹੈ ਕਰਿਆਨੇ ਦੀ। ਔਰ ਪਿੰਡ ਨੇ ਫੈਸਲਾ ਕੀਤਾ ਸੀਗਾ ਵੀ ਪਰਿਵਾਰ ਦੇ ਵਿੱਚ ਪੈਸੇ ਵਰਤੇ ਨਾ ਜਾਣ ਔਰ ਇਸ ਕਰਕੇ ਲੈਣੇ ਦੇਣੇ 'ਚ ਨਾ ਦਿੱਤੇ ਜਾਣ, ਤੇ 50,000 ਰੁਪਈਆ ਜਿਹੜਾ ਉਹ ਪਿੰਡ ਵਾਲਿਆਂ ਦੇ ਸਾਹਮਣੇ ਜਿਹੜਾ ਦੁਕਾਨ ਵਾਲੇ ਨੂੰ ਦੇ ਦਿੱਤਾ ਵਾ, ਜਿਹੜੇ ਇਹਨਾਂ ਦੇ ਸ਼ਾਦੀ ਵਾਲੀ ਤਰੀਕ ਦੇ ਉੱਤੇ ਉਹ ਆਪਣੀ ਰੋਟੀ ਦੀ ਜਿਹੜਾ ਡਿਊਟੀ ਆ ਉਹ ਨਿਭਾ ਦੇਣਗੇ, ਰੋਟੀ ਪਾਣੀ ਦਾ ਬੰਦੋਬਸਤ ਵਧੀਆ ਕਰ ਦੇਣਗੇ। ਔਰ ਅੱਜ ਮਾਤਾ ਜੀ ਨੂੰ ਪੁੱਛਿਆ ਵੀ ਕੱਲ੍ਹ ਤੱਕ ਦਿਮਾਗ ਤੇ ਬੜਾ ਬੋਝ ਸੀਗਾ ਵੀ ਬੇਟੀ ਦੀ ਸ਼ਾਦੀ ਬੜੀ ਸਿਰ ਤੇ ਆ ਗਈ ਔਰ ਨੁਕਸਾਨ ਬੜਾ ਹੋ ਗਿਆ ਵਾ, ਔਰ ਉਹਦੇ ਲਈ ਅੱਜ ਆਪਣੇ ਆਪ ਹੀ ਮੂੰਹੋਂ ਕਹਿ ਰਹੇ ਵੀ ਬੋਝ ਮੇਰੇ ਦਿਮਾਗ ਤੋਂ ਲੱਥਾ। ਤੇ ਅੰਕਲ ਦਾ ਬਹੁਤ ਬਹੁਤ ਧੰਨਵਾਦ ਹੈ, ਸਰਦਾਰ ਜਸਪਾਲ ਸਿੰਘ ਸੂਰੀ, ਜਿਹੜੇ ਬੰਬੇ ਤੋਂ ਆਏ ਆ, 3-4 ਦਿਨ ਤੋਂ ਮਤਲਬ ਲਗਾਤਾਰ ਹੀ ਇੱਥੇ ਫਿਰ ਰਹੇ ਨੇ। ਉਸ ਤੋਂ ਪਹਿਲਾਂ ਇਹਨਾਂ ਦਾ ਬੇਟਾ ਸਾਡੇ ਨਾਲ ਜਿਹੜਾ ਉਹ ਸੇਵਾ ਨਿਭਾ ਰਿਹਾ ਔਰ ਕਹਿੰਦੇ ਸੀਗੇ ਕਿ ਜਾਣ ਤੋਂ ਪਹਿਲਾਂ ਪਹਿਲਾਂ ਮੇਰੇ ਹੱਥੀਂ ਕਿਸੇ ਦੀ ਸ਼ਾਦੀ ਦਾ ਬੰਦੋਬਸਤ ਵੀ ਕਰਾਇਆ ਜਾਵੇ। ਉਹ ਵੀ ਇਹਨਾਂ ਦੇ ਮਨ ਦੇ ਵਿੱਚ ਇੱਛਾ ਸੀਗੀ, ਅੱਜ ਉਹ ਪੂਰੀ ਹੋ ਗਈ ਆ। ਔਰ ਧੰਨਵਾਦ ਅੰਕਲ ਤੁਹਾਡਾ ਬਹੁਤ ਬਹੁਤ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ।
ਤੇ ਹੁਣ ਖੁਸ਼ ਹੋ ਗਈ ਤੂੰ?
ਬਸ ਤੇਰੀਆਂ ਜ਼ਰੂਰਤਾਂ ਜਿਹੜੀਆਂ ਸੀ, ਸੋਚ ਜਿਹੜੀ ਸੀਗੀ, ਉੱਥੇ ਤੱਕ ਪੂਰੀ ਪੈ ਗਈ?
ਹਾਂਜੀ ਸਰ।
ਖੁਸ਼ ਹੋ? ਠੀਕ ਹੈ। ਤੇ ਹੁਣ ਇੱਕ ਕੰਮ ਜ਼ਰੂਰ ਕਰਨਾ, ਵਿਆਹ ਤੋਂ ਪਹਿਲੇ ਇੱਕ ਫੋਨ ਜ਼ਰੂਰ ਕਰ ਦੇਣਾ ਕਿ ਬਈ ਆ ਜਾਓ ਵਿਆਹ ਤੇ, ਕੋਸ਼ਿਸ਼ ਕਰਾਂਗੇ ਅਸੀਂ ਵਿਆਹ ਤੇ ਹਾਜ਼ਰ ਹੋ ਜਾਵਾਂਗੇ। ਹਾਂ, ਠੀਕ ਹੈ।
ਜੀਂਦੇ ਵਸਦੇ ਰਹੋ, ਖੁਸ਼ ਰਹੋ। ਕੱਲ੍ਹ ਭੈਣ ਸੁਖਜੀਤ ਕੌਰ ਦਾ ਘਰ ਦੇਖਿਆ ਸੀ, ਜਦੋਂ ਪਿੰਡ ਵਾਲਿਆਂ ਨੇ ਦਿਖਾਇਆ ਸੀ ਕਿ ਬਹੁਤ ਜ਼ਿਆਦੀ ਲੋੜ ਹੈ, ਔਰ ਕੱਲ੍ਹ ਅਸੀਂ ਇਹਦਾ ਐਸਟੀਮੇਟ ਲਾਇਆ ਸੀਗਾ ਵੀ 2 ਕੁ ਲੱਖ ਰੁਪਈਏ ਦੇ ਵਿੱਚ ਤਿਆਰ ਹੋ ਜਾਊਗਾ, ਪਰ ਅੱਜ ਸਾਨੂੰ ਇੱਥੇ ਆ ਕੇ ਪਤਾ ਲੱਗਾ ਵੀ ਘਰ ਦੇ ਵਿੱਚ ਇਕੱਲਾ ਲੈਂਟਰ ਹੀ ਨਹੀਂ ਪੈਣ ਵਾਲਾ, ਕਮਰੇ ਹੀ ਨਵੇਂ ਸਿਰਿਓਂ ਨਹੀਂ ਪੈਣ ਵਾਲੇ, ਬਾਥਰੂਮ ਵੀ ਨਹੀਂ ਹੈ। ਬੱਚੀਆਂ ਕਿਸੇ ਮਤਲਬ ਕਿਹਦੇ ਘਰ ਜਾਂਦੀਆਂ ਨੇ ਜੀ, ਰਿਸ਼ਤੇਦਾਰਾਂ ਦੇ?
ਚਾਚਾ ਜੀ ਦੇ ਘਰ ਜਾਂਦੀਆਂ।
ਚਾਚਾ ਜੀ ਦੇ ਘਰ ਜਾਂਦੀਆਂ ਨੇ, ਕਿਤੇ ਮਤਲਬ ਵਾਸ਼ਰੂਮ ਵੀ ਜਾਣਾ ਹੁੰਦਾ ਤੇ ਬੱਚੀਆਂ ਅੱਗੋਂ ਜਵਾਨ ਹੋ ਰਹੀਆਂ ਨੇ। ਔਰ ਅਸੀਂ ਅੱਜ ਆਏ ਤੇ ਹੈਗੇ ਸੀ ਵੀ ਇੰਨੀ ਕੁ ਜ਼ਿੰਮੇਵਾਰੀ ਆ ਤੇ ਨਿਭਾ ਲੈਂਦੇ ਆ, ਰਾਸ਼ਨ ਇਹਨਾਂ ਲਈ ਲੈ ਆਂਦਾ। ਔਰ ਅੱਜ ਮਤਲਬ ਮੈਂ ਦੇਣ ਵਾਲੇ ਫਿਰ ਮੈਂ ਦੱਸਣ ਡਿਆ ਵੀ ਹੁਣੇ 2 ਮਿੰਟ ਪਹਿਲਾਂ ਹੀ ਮੈਂ ਗੱਲ ਕੀਤੀ ਆ ਵੀ ਬੜੀ ਦੇਰ ਤੋਂ ਮੈਨੂੰ ਸੇਵਾ ਪੁੱਛ ਰਹੇ ਸਰਦਾਰ ਰਜਿੰਦਰ ਸਿੰਘ ਢੋਟ ਨੇ, ਜਿਹੜੇ ਪਿਛੋਕੜ ਹੈ ਉਹਨਾਂ ਦਾ ਚੱਕ 66 GB ਹੈ, ਰਾਮ ਸਿੰਘਪੁਰਾ ਰਾਜਸਥਾਨ ਤੋਂ, ਤੇ ਰਹਿੰਦੇ USA ਦੇ ਵਿੱਚ ਨੇ। ਉਹਨਾਂ ਨੂੰ ਮੈਂ ਦੱਸਿਆ ਕਿ ਆਹ ਘਰ ਦੀ ਹਾਲਾਤ ਹੈ ਤੇ ਉਹਨਾਂ ਦੀ ਪਰਸੋਂ ਟੀਮ ਆ ਰਹੀ ਹੈ। ਉਹ ਕਹਿੰਦੇ ਜੀ ਸਾਡੇ ਜਿੰਮੇ ਲਾ ਦਿਓ। ਸੀਮਟ ਜਿਹੜਾ ਉਹ ਸੁੱਖ ਭਾਜੀ ਨੇ ਕੱਲ੍ਹ ਜ਼ਿੰਮੇਵਾਰੀ ਚੁੱਕ ਲਈ ਸੀਗੀ, ਸੁੱਖ ਸੰਧੂ ਹੋਣਾਂ ਨੇ, ਔਰ ਬਾਕੀ ਜਿਹੜਾ ਖਰਚਾ ਹੋਊਗਾ ਜਿੰਨਾ ਵੀ ਲੱਗਣਾ ਵਾ, ਉਹ ਸਾਰਾ ਸਮਾਨ ਹੈ ਜਾਂ ਜੋ ਮਿਸਤਰੀ ਦੀ ਲੇਬਰ ਹੈ, ਉਹ ਪਰਸੋਂ ਸਾਡੇ ਨਾਲ ਇੱਥੇ ਆ ਜਾਣਗੇ ਤੇ ਸਮਾਨ ਜਿਹੜਾ ਇੱਥੇ ਛੇਤੀ ਤੋਂ ਛੇਤੀ, ਮੈਂ ਤੇ ਸਮਝਦਾ ਵੀ ਲੋੜ ਬਹੁਤ ਜ਼ਿਆਦੀ ਹੈ ਬੱਚਿਆਂ ਨੂੰ ਵੀ ਤੇ ਇਹਨਾਂ ਨੂੰ, ਤੇ ਇਹ ਜਿਹੜਾ ਇਹਨਾਂ ਦਾ ਘਰ ਆ ਉਹ ਛੇਤੀ ਤੋਂ ਛੇਤੀ ਜਿਹੜਾ ਪੂਰਾ ਕਰਾਉਣ ਦੀ ਸਮਾਨ ਇਹਨਾਂ ਦਾ ਇੱਕ ਦੋ ਦਿਨਾਂ ਦੇ ਵਿੱਚ ਪਰਸੋਂ ਆਉਂਦੇ ਨੇ ਤੇ ਅਗਲੇ ਦਿਨ ਹੀ ਤੁਹਾਡਾ ਸਮਾਨ ਜਿਹੜਾ ਸੁੱਟ ਦਿੱਤਾ ਜਾਊਗਾ। ਘਰ ਜਿਹੜਾ ਇਹਨਾਂ ਦਾ ਉਹ ਨਵਾਂ ਬਣਾ ਦਿੱਤਾ ਜਾਊਗਾ, ਉਹਦੇ ਵਿੱਚ ਦੋ ਕਮਰੇ ਇਹਨਾਂ ਦੇ ਬਣਾ ਦਿੱਤੇ ਜਾਣਗੇ 12 ਬਾਈ 12 ਦੇ ਰਾਵਲ, 12 ਬਾਈ 12 ਦੇ, ਤੇ ਨਾਲ ਇੱਕ ਬਾਥਰੂਮ ਤੇ ਇੱਕ ਛੋਟੀ ਜਿਹੜੀ ਆ ਰਸੋਈ ਜਿਹੜੀ ਆ ਕਿਚਨ, ਉਹ ਬਣਾ ਦਿੱਤੀ ਜਾਊਗੀ, ਤਾਂ ਜੋ ਜ਼ਿੰਦਗੀ ਦਾ ਜਿਹੜਾ ਗੁਜ਼ਰ ਬਸਰ ਆ ਉਹ ਚੰਗੇ ਤਰੀਕੇ ਹੋ ਸਕੇ। ਕੁੜੀਓ, ਖੁਸ਼ ਜੇ ਹੋਣਾ? ਕੱਲ੍ਹ ਕਿਉਂ ਨਹੀਂ ਦੱਸਿਆ ਵੀ ਵਾਸ਼ਰੂਮ ਵੀ ਨਹੀਂ ਹੈਗਾ? ਚਾਕਲੇਟ ਖਾ ਲਈ ਉਹ? ਹੈਂ? ਬੋਲਣਾ ਨਹੀਂ ਆਉਂਦਾ ਤੈਨੂੰ?
ਹਾਂਜੀ, ਬੋਲੋ।
ਹਾਂਜੀ।
ਹੈਂ? ਆ ਗਿਆ ਸਮਾਨ ਤੇਰਾ? ਖੁਸ਼ ਆ?
ਹਾਂਜੀ।
Thank you.
ਹਾਂਜੀ।
ਚਾਕਲੇਟਾਂ ਸਾਂਭ ਲਈਆਂ ਈ?
ਹਾਂਜੀ।
ਉਹ ਧੰਨਵਾਦ ਆ ਢੋਟ ਸਾਹਿਬ ਦਾ ਵੀ, ਜਿਹੜੇ ਬੜੇ ਦਿਨਾਂ ਤੋਂ ਸਾਨੂੰ ਕਹਿ ਰਹੇ ਸੀ, ਔਰ ਮੇਰੀ ਇੱਕੋ ਹੀ ਇੱਛਾ ਹੁੰਦੀ ਆ ਵੀ ਹੱਥੀਂ ਸੇਵਾ ਕੀਤੀ ਜਾਵੇ। ਉਹਨਾਂ ਦੀ ਟੀਮ ਆ ਜਿਹੜੀ ਰਾਜਸਥਾਨ ਤੋਂ, ਉਹ ਸਾਡੇ ਕੋਲ ਪਰਸੋਂ ਆ ਜਾਊਗੀ ਔਰ ਹੱਥੀਂ ਜਿਹੜੀ ਉਹਨਾਂ ਦੇ ਸੇਵਾ ਕਰਾਈ ਜਾਊਗੀ। ਮੈਂ ਬਾਕੀਆਂ ਨੂੰ ਵੀ ਕਹਿਣਾ ਕਿ ਬਹੁਤ ਸਾਰੇ ਲੋਕਾਂ ਨੇ ਸਾਨੂੰ ਆਪਣੇ ਨੰਬਰ ਤੇ ਆਪਣਾ ਜਿਹੜਾ ਪਿਆਰ ਹੈ ਉਹ ਲੋਕਾਂ ਦੇ ਪ੍ਰਤੀ ਵਿਖਾਇਆ ਵਾ। ਮੇਰੀ ਉਹਨਾਂ ਨੂੰ ਵੀ ਬੇਨਤੀ ਆ ਵੀ ਤੁਹਾਨੂੰ ਸਾਰਿਆਂ ਨੂੰ ਵਾਰੀ-ਵਾਰੀ ਇਹੋ ਜਿਹੇ ਲੋੜਵੰਦ ਪਰਿਵਾਰ ਵੇਖ ਕੇ ਜਿਹੜਾ ਉਹ ਸੇਵਾ ਜਿਹੜੀ ਉਹ ਲਈ ਜਾਊਗੀ। ਇਹਦੇ ਨਾਲ ਨਾਲ ਉਹਨਾਂ ਕਹਿ ਦਿੱਤਾ ਵੀ ਅਸੀਂ 6 ਤੋਂ 7 ਲੱਖ ਦੀ ਸੇਵਾ ਜਿਹੜੀ ਐਟ ਏ ਟਾਈਮ ਕਰਕੇ ਜਾਣੀ ਆ, ਜਿਹਦੇ 'ਚ 2-2.5 ਲੱਖ ਦਾ ਇਹਦਾ ਘਰ ਬਣ ਜਾਊਗਾ। ਕੋਈ 100 ਕੁ ਕਿੱਲਾ ਅਸੀਂ ਮਤਲਬ ਹੋਰ ਪੈਲੀ ਵੇਖਾਂਗੇ, ਜਿਹੜੀ ਉਹਨਾਂ ਨੂੰ ਦੱਸ ਦਿੱਤਾ, ਜਿਹੜੀ ਬਿਜਾਈ ਵਾਲੀ, ਉਹ ਇੱਕ ਅੱਧੇ ਦਿਨ ਦੇ ਵਿੱਚ ਵੇਖ ਕੇ ਜਾਂ ਅੱਜ ਹੀ ਉਹਦੀ ਲਿਸਟ ਬਣਾ ਕੇ ਉਹਨਾਂ ਨੂੰ ਨਾਲ ਹੀ ਲਿਜਾ ਕੇ ਉਹਦਾ ਜਿਹੜਾ ਬੰਦੋਬਸਤ ਹੈ ਉਹ ਕੀਤਾ ਜਾਊਗਾ। ਧੰਨਵਾਦ। ਲੱਗਦਾ ਸੀ ਘਰ ਬਣ ਜੂ ਇਹਨਾਂ ਨੂੰ?
ਹਾਂਜੀ, ਹੁਣ ਤੇ ਪੂਰੀ ਆਸ ਹੈ।
ਆਸ ਆ?
ਹਾਂਜੀ।
ਇਹ ਜੇ ਅਸੀਂ ਆਏ ਨਾ ਫੇਰ?
ਨਹੀਂ, ਨਹੀਂ, ਆਸ, ਯਕੀਨ।
ਲੱਗਦਾ ਇਤਨਾ?
ਯਕੀਨ ਹੈ ਤੁਹਾਡੇ ਤੇ।
ਆਵਾਂਗੇ ਜੀ, ਬਣ ਜੂਗਾ, ਪਰਸੋਂ ਚੌਥ ਹੀ ਸ਼ੁਰੂ ਹੋ ਜੂਗਾ।
ਬਹੁਤ ਬਹੁਤ thank you.
ਕਿੰਨੀਆਂ ਖੁਸ਼ ਜੇ?
ਬਹੁਤ।
ਹੱਸ ਕੇ ਤੇ ਵਿਖਾ। ਵੱਡੀ ਤੂੰ ਆ?
ਨਹੀਂ ਆ।
ਇੱਧਰ ਬੋਲ। ਖੁਸ਼ ਆ?
ਹਾਂਜੀ, ਖੁਸ਼ ਆ।
ਕੋਈ ਪੋਇਮ ਆਉਂਦੀ ਆ?
ਹਾਂਜੀ।
ਸੁਣਾ ਫਿਰ ਇੱਕ।
ਨੰਨਾ ਮੁੰਨਾ ਰਾਹੀ ਨੂੰ, ਦੇਸ਼ ਭਾਸ਼ੀ ਖਾਹੀ ਨੂੰ, ਬੋਲੋ ਮੇਰੇ ਝੰਡਾ ਜੈ ਹਿੰਦ, ਜੈ ਹਿੰਦ।
ਜੈ ਹਿੰਦ। Good, very good. ਦੋਸਤੋ, ਗੱਗੋਮਾਹਲ ਡੇਰਿਆਂ ਦੇ ਉੱਤੇ ਆ ਬਾਵਾ ਕਿਲ੍ਹਾ ਤੇ, ਜਿੱਥੇ ਦੋ ਘਰਾਂ ਦੀ ਇਹ ਤੇ ਇੱਕ ਗੱਗੋਮਾਹਲ ਦੇ ਵਿੱਚ ਜਿੱਥੇ ਪਹਿਲਾਂ ਪੈਸੇ ਦਿੱਤੇ ਸੀ, ਉਸ ਤੋਂ ਬਾਅਦ ਦੇਖਿਆ ਵੀ ਘਰਾਂ ਦੇ ਵਿੱਚ ਜਿਹੜਾ ਉਹ ਪੈਸੇ ਇਹਨਾਂ ਦੇ ਵਰਤੇ ਨਾ ਜਾਣ ਤੇ ਇਹ ਨਾਲ ਦੀ ਨਾਲ ਹੀ ਕਹਿੰਦੇ ਵੀ ਸਾਨੂੰ ਸਮਾਨ ਸਟਾ ਦਿਓ ਤੇ ਕੰਮ ਜਿਹੜਾ ਸ਼ੁਰੂ ਕਰਾ ਦਿੱਤਾ ਜਾਵੇ। ਔਰ ਅੱਜ ਬੜੀ ਖੁਸ਼ੀ ਹੈ ਵੀ ਜਿਹੜਾ ਪਰਲੇ ਪਾਸੇ ਘਰ ਸੀ, ਕੀ ਨਾ ਮੁੰਡੇ ਦਾ, ਉਹ ਕਿੱਥੇ ਗਿਆ? ਕਰਨਵੀਰ ਦਾ ਘਰ ਸੀਗਾ, ਉਹਨੇ ਮਿਹਨਤ ਕਰਕੇ ਛੱਤ ਆਪ ਹੀ ਉਧੇੜ ਦਿੱਤੀ।
ਹਾਂਜੀ, ਉਹ ਨਾਲ ਮੁੰਡਾ ਲੱਗਾ।
ਆਪਦੇ ਯਾਰਾਂ ਦੋਸਤਾਂ ਨੂੰ ਲੈ ਕੇ ਛੱਤ ਉਧੇੜ ਦਿੱਤੀ ਆ। ਸਰੀਆ, ਸੀਮੈਂਟ, ਬਜਰੀ ਇਹਦੇ ਕੋਲ ਆ ਚੁੱਕੀ ਆ। ਸੀਮੈਂਟ ਵੀ ਆ ਗਿਆ?
ਹਾਂਜੀ, ਨਹੀਂ, ਸੀਮੈਂਟ ਮੌਕੇ ਤੇ ਲਿਆਉਣਾ।
ਸੀਮੈਂਟ ਮੌਕੇ ਤੇ ਲਿਆਉਣਾ ਕਿਉਂਕਿ ਰੱਖਣ ਨੂੰ ਥਾਂ ਨਹੀਂ ਸੀ ਹੈਗੀ। ਰੇਤਾ, ਬਜਰੀ ਤੇ ਸਰੀਆ ਆ ਗਿਆ ਤੇਰੇ ਕੋਲ।
ਉਹ ਆ ਗਿਆ।
ਤੇ ਇਹਦੇ ਘਰ ਦਾ ਹੋ ਸਕਦਾ ਵੀ 2, 4, 5 ਦਿਨਾਂ 'ਚ ਲੈਂਟਰ ਪੈ ਜਾਊਗਾ, ਤਿਆਰੀ ਹੋ ਜਾਊਗੀ।
ਪਹਿਲਾਂ ਪੈ ਜਾਣਾ ਭਾਜੀ।
ਪਹਿਲਾਂ ਤਿਆਰੀ ਹੋ ਜਾਊਗੀ। ਔਰ ਇਸ ਭੈਣ ਦਾ ਜਿਹਨੂੰ ਸਾਡੇ ਤੇ ਯਕੀਨ ਨਹੀਂ ਹੈਗਾ ਵੀ ਰੋਜ਼ ਹੀ ਫੋਨ ਕਰੀ ਜਾਂਦੀ ਸੀ ਵੀ ਪਤਾ ਨਹੀਂ ਇਹਨਾਂ ਆਉਣਾ ਕਿ ਨਹੀਂ ਆਉਣਾ, ਉਹਦੀ ਰੇਤਾ ਤੇ ਬਜਰੀ ਆ ਗਈ ਆ, ਸਰੀਆ ਇਹਦਾ ਸ਼ਾਮ ਤੱਕ ਆ ਜਾਣਾ ਵਾ ਔਰ ਮਿਸਤਰੀ ਇਹਦੇ ਲੱਗ ਗਏ ਆ। ਕੋਸ਼ਿਸ਼ ਹੈ ਵੀ ਬੱਚੇ ਜਿਹੜੇ ਆ ਉਹ ਦੀਵਾਲੀ ਆਪਦੇ ਘਰ ਦੇ ਵਿੱਚ ਮਨਾਉਣ। ਔਰ ਇਸ ਘਰ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਮੇਰੇ ਖਿਆਲ 3 ਤੋਂ 3.25 ਲੱਖ ਰੁਪਏ ਦਾ ਖਰਚਾ ਆਉਣਾ, ਕਿਉਂਕਿ ਉਹਦਾ ਇਕੱਲਾ ਲੈਂਟਰ ਪੈਣਾ ਸੀਗਾ। ਔਰ ਇਹਦੀ ਜਿਹੜੀ ਜ਼ਿੰਮੇਵਾਰੀ ਆ ਉਹ ਅੰਕਲ ਜਸਪਾਲ ਸਿੰਘ ਹੋਣਾਂ ਲਈ ਸੀ ਉਸ ਦਿਨ ਆ ਕੇ ਇੱਥੋਂ। ਤੇ ਅੱਜ ਉਹਨਾਂ ਨੂੰ ਮਤਲਬ ਚਾਹੁੰਦੇ ਸੀਗੇ ਵੀ ਮੇਰੇ ਜਾਣ ਤੋਂ ਪਹਿਲਾਂ ਪਹਿਲਾਂ, ਮੈਂ ਮਤਲਬ ਬੰਬੇ ਜਾਣਾ, ਉਸ ਤੋਂ ਪਹਿਲਾਂ ਕੰਮ ਦੀ ਜਿਹੜੀ ਉਹ ਸ਼ੁਰੂਆਤ ਕਰਾ ਦਿੱਤੀ ਜਾਵੇ, ਮੈਂ ਆਪਦੀ ਅੱਖੀਂ ਵੇਖ ਕੇ ਜਾਣੀ ਆ। ਔਰ ਅੱਜ ਮੇਰੇ ਖਿਆਲ ਇਹਨਾਂ ਨੂੰ ਵੀ ਓਨੀ ਖੁਸ਼ੀ ਆ ਤੇ ਅੱਜ ਇਹ ਵੀ ਨਹੀਂ ਰੋਣ ਡਈ ਹੈ ਨਾ, ਮਤਲਬ ਵੀ ਇਹਨੂੰ ਚਿਹਰੇ ਦੇ ਉੱਤੇ ਖੁਸ਼ੀ ਆ ਨਾ? ਹੈਂ?
ਪੂਰੀ ਖੁਸ਼ ਆ।
ਪੂਰੀ ਖੁਸ਼ ਆ?
ਹਾਂਜੀ।
ਤੇ ਫਿਰ ਹੱਸਦੀ ਤੇ ਤੂੰ ਫੇਰ ਹੀ ਕਿ ਸੁਭਾਅ ਹੀ ਇਸ ਤਰ੍ਹਾਂ ਦਾ ਤੇਰਾ?
ਨਹੀਂ ਨਹੀਂ, ਖੁਸ਼ ਆ ਮੈਂ।
ਬੱਚੇ ਖੁਸ਼ ਆ?
ਹਾਂਜੀ, ਖੁਸ਼ ਨੇ।
ਖੁਸ਼ ਆ। ਕੋਈ ਨਹੀਂ, ਦੀਵਾਲੀ ਤੋਂ ਪਹਿਲਾਂ ਪਹਿਲਾਂ ਤੈਨੂੰ ਅੰਕਲ ਨੇ ਤੇਰੇ ਘਰ ਦੇ ਵਿੱਚ ਐ ਬਿਠਾ ਦੇਣਾ ਵਾ, ਲੈਂਟਰ ਤੇਰੇ ਪੈ ਜਾਣਗੇ। ਬਾਕੀ ਜਿਹੜਾ ਨਿੱਕ ਸੁੱਕ ਕੰਮ ਆ ਉਹ ਬਾਅਦ ਚੋਂ ਵੀ ਹੁੰਦਾ ਰਹੂਗਾ।
ਖੁਸ਼ ਰਹੋ, ਬਾਬਾ ਹੋਰ ਮਿਹਰ ਕਰੇ ਤੁਹਾਡੇ ਤੇ, ਖੁਸ਼ੀਆਂ ਮਿਲਣ ਚੰਗੀਆਂ, ਬੱਚੇ ਖੁਸ਼ ਰਹਿਣ ਤੁਹਾਡੇ।
ਟੀਕਾ ਲੱਗਾ।
ਕੀ ਲੱਗਾ? ਟੀਕਾ ਲੱਗਾ ਤੈਨੂੰ? ਕਿਹੜੀ ਗੱਲੋਂ?
ਇੱਥੇ ਲੱਗਿਆ।
ਟੀਕਾ ਕਿਉਂ ਲੱਗਾ?
ਲੱਗਿਆ।
ਹਾਂ?
ਲੱਗਿਆ।
ਬਿਮਾਰ ਆ?
ਬੁਖਾਰ ਹੁੰਦਾ।
ਹੱਸ ਤੇ ਪਾਵਾਂ ਤੇ ਤੂੰ ਰੋਈ ਜਾਨੀ ਆ, ਫੇਰ ਵੀ ਇਹ ਹੈਗਾ ਹੀ ਪਤਾ ਨਹੀਂ, ਯਕੀਨ ਹੀ ਨਹੀਂ ਕਰਨਾ ਇਹਨਾਂ ਤੇ।
ਨਹੀਂ ਨਹੀਂ, ਮੈਨੂੰ ਵਿਸ਼ਵਾਸ ਆ। ਨਹੀਂ, ਹੁਣ ਮੈਨੂੰ ਵਿਸ਼ਵਾਸ ਆ।
ਅੱਛਾ, ਜਿੱਦਣ ਅਸੀਂ ਗਏ ਹਾਂ ਉਦਣ ਨਹੀਂ ਨਾ ਹੈਗਾ, ਮਗਰੋਂ ਫੋਨ ਕਰੀ ਜਾਂਦੀ ਹਾਂ।
ਹਾਂਜੀ, ਵੀ ਉਦੋਂ ਨਹੀਂ ਮੈਨੂੰ ਪਰ ਹੈਗਾ, ਪਰ ਮੈਨੂੰ ਹੋ ਗਿਆ ਹੁਣ।
ਉਦੋਂ ਲੱਗਦਾ ਸੀ ਝੂਠੇ ਆ ਨਾ।
ਨਹੀਂ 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 ਨਹੀਂ।